missionsindoor ਦੀ ਸਫਲਤਾ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਭਾਰਤੀ ਸੈਨਾ ਨੂੰ ਧੰਨਵਾਦ ਕਰਨ ਦੇ ਮੰਤਵ ਦੇ ਨਾਲ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਧੂਰੀ ਤੋਂ ਬਾਅਦ ਹੁਣ ਸੰਗਰੂਰ ਵਿੱਚ ਵੀ ਤਿਰੰਗਾ ਯਾਤਰਾ ਕੱਢੀ ਗਈ, ਜੋ ਕਿ ਸੰਗਰੂਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਬੱਸ ਸਟੈਂਡ ਤੇ ਜਾ ਕੇ ਸਮਾਪਤ ਹੋਈ। ਇਸ ਮੌਕੇ ਭਾਜਪਾ ਆਗੂ ਅਰਵਿੰਦ ਖੰਨਾ ਵੀ ਇਸ ਯਾਤਰਾ ਵਿੱਚ ਸ਼ਾਮਲ ਹੋਏ।
ਅ, ਇਹ ਇੱਕ ਯਾਤਰਾ ਕੱਢੀ ਜਾ ਰਹੀ ਹੈ, ਹਰ ਸੂਬੇ ਦੇ ਵਿੱਚ, ਹਰ ਡਿਸਟ੍ਰਿਕਟ ਪੱਧਰ ਤੇ ਕੱਢੀ ਜਾ ਰਹੀ ਹੈ। ਇਹ ਲ- ਆਪਣੇ ਜੋ ਸੰਗਰੂਰ ਦੇ ਵਿੱਚ ਧੂਰੀ ਤੇ ਸੰਗਰੂਰ ਦੇ ਦੋ ਹਲਕੇ ਦਾ ਇਕੱਠ ਕੀਤਾ ਜਾ ਰਿਹਾ ਲੋਕਾਂ ਨੂੰ। ਅ, ਬਸ ਜੋ ਸਾਡੇ ਫੌਜੀ ਹੈ, ਜੋ ਸਾਡੇ ਆਰਮੀ, ਮਿਲਟਰੀ, ਨੇਵੀ ਦੇ ਜੋ ਲੋਕ ਹੈ, ਜਿਨ੍ਹਾਂ ਨੇ ਪਾਕਿਸਤਾਨ ਨੂੰ ਮੂੰਹ ਜੋੜ ਜਵਾਬ ਦਿੱਤਾ ਸੀ, ਉਹਨਾਂ ਦੀ ਅ, ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਇਹ ਯਾਤਰਾ ਕੱਢੀ ਜਾ ਰਹੀ ਹੈ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਲੋਕਾਂ ਨੂੰ ਕੀ ਸੁਨੇਹਾ ਜਾਏਗਾ?
ਏਕਤਾ ਦਾ, ਕਿ ਭਾਰਤ ਦੇ ਲੋਕ ਸਾਡੇ ਸੈਨਾ ਦੇ ਨਾਲ ਅ, ਖੜੇ ਆ ਔਰ ਸਾਨੂੰ ਗਰਵ ਹੈ ਸਾਡੇ ਸੈਨਾ ਤੇ। ਇਹੀ ਸੰਦੇਸ਼ ਤਾਂ ਇਹੀ ਹੈ ਕਿ ਸਾਡੇ ਜੋ ਸੈਨਿਕ ਜੋ ਅੱਜ ਬਾਰਡਰ ਸਾਡਾ ਪ੍ਰੋਟੈਕਟ ਕਰ ਰਹੇ, ਜੋ ਸਾਡਾ ਦੇਸ਼ ਪ੍ਰੋਟੈਕਟ ਕਰ ਰਹੇ, ਉਹਨਾਂ ਨੂੰ ਇਹ ਵਿਸ਼ਵਾਸ ਦਿਲਾਉਣਾ ਚਾਹ ਰਹੇ ਆਪਾਂ ਕਿ ਸਾਰਾ ਸਮੁੱਚਾ ਭਾਰਤ ਉਹਨਾਂ ਦੇ ਨਾਲ ਹੈ।
ਭਾਰਤ ਮਾਤਾ ਦੀ ਜੈ ਦੇ ਨਾਅਰੇ ਪੂਰੇ ਸੰਗਰੂਰ ਦੇ ਵਿੱਚ ਗੂੰਜਣਗੇ।
ਬਿਲਕੁਲ, ਸਮੁੱਚੇ ਅ, ਭਾ- ਪ- ਪੰਜਾਬ ਦੇ ਵਿੱਚ, ਸਮੁੱਚੇ ਹਿੰਦੁਸਤਾਨ ਦੇ ਵਿੱਚ ਅ, ਕਰ ਰਹੇ ਹਾਂ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਵੇਂ ਪਰਸੋਂ ਅ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਪ੍ਰਧਾਨ ਮੰਤਰੀ ਦੇ ਹੱਕ ਤੇ ਇੱਕ ਬਹੁਤ ਵਧੀਆ ਬਿਆਨ ਦਿੱਤਾ ਸੀ ਔਰ ਸਾਡੇ ਅ, ਜੋ ਅ, ਅ, ਫੌਜ ਫੌਜ ਦੇ ਜੋ ਸਾਰੇ ਸਿਪਾਹੀ ਹੈ, ਉਹਨਾਂ ਸਾਰਿਆਂ ਨੂੰ ਵੀ ਹੱਲਾਸ਼ੇਰੀ ਦਿੱਤੀ। ਤੇ ਇਸ ਕਰਕੇ ਸਮੁੱਚਾ ਹਿੰਦੁਸਤਾਨ ਇੱਕ ਮੈਸੇਜ ਦੇਣਾ ਚਾਹ ਰਿਹਾ ਕਿ ਪ੍ਰਧਾਨ ਮੰਤਰੀ ਜੋ ਮੋਦੀ ਸਾਹਿਬ ਨੇ ਕਦਮ ਚੱਕੇ ਹੈ, ਜੋ ਸਾਡੇ ਗ੍ਰਹਿ ਮੰਤਰੀ ਔਰ ਰਾਸ਼ਟਰ ਅ, ਸਾਡੇ ਅ, ਰਾਜਨਾਥ ਜੀ ਨੇ ਕਦਮ ਚੱਕੇ, ਉਹਨਾਂ ਦੇ ਨਾਲ ਆਪਾਂ ਹੈਗੇ ਔਰ ਸਮੁੱਚਾ ਹਿੰਦੁਸਤਾਨ ਸਾਡੇ ਫੌਜੀਆਂ ਦੇ ਨਾਲ ਹੈ।
ਆਪਣਾ ਪਹਿਲਗਾਮ ਦੇ ਵਿੱਚ ਨਿਰਦੋਸ਼ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਸੀ ਖਾੜਕੂਆਂ ਵੱਲੋਂ, ਉਹਨਾਂ ਦਾ ਬਦਲਾ ਮਿਸ਼ਨ ਸੰਦੂਰ ਦੇ ਤਹਿਤ ਸ਼੍ਰੀ ਅਰਵਿੰਦ ਖੋਲ ਮੋਦੀ ਜੀ ਨੇ ਭਾਰਤੀ ਫੌਜ ਦੇ ਜਵਾਨਾਂ ਨੂੰ ਜੋ ਨਿਰਦੇਸ਼ ਦਿੱਤਾ, ਤਾਂ ਸਾਡੇ ਜਿਹੜੇ ਸ਼ੂਰਵੀਰ ਭਾਰਤੀ ਫੌਜ ਦੇ ਜਵਾਨ, ਉਹਨਾਂ ਨੇ ਪਾਕਿਸਤਾਨ ਦੇ ਅੰਦਰ ਜਾ ਕੇ ਜਿਹੜੇ ਉਹ ਉਗਰਵਾਦੀ ਖਾੜਕੂਆਂ ਦੇ ਟਿਕਾਣੇ ਸੀ, ਉਹਨਾਂ ਨੂੰ ਨਿਸ਼ਾਨਾ ਬਣਾਇਆ, ਸਰਜੀਕਲ ਸਟ੍ਰਾਈਕ ਕੀਤੀ ਤੇ ਉਹਨਾਂ ਦੇ ਕਈ ਥਾਂ ਜਿਹੜੇ ਇਹੋ ਜਿਹੇ ਕੈਂਪ ਸੀਗੇ ਜਿੱਥੇ ਉਹ ਖਾੜਕੂ ਨੂੰ ਟ੍ਰੇਨਿੰਗ ਦੇ ਕੇ ਹਿੰਦੁਸਤਾਨ ਦੇ ਅੰਦਰ ਹਮਲੇ ਕਰਨ ਲਈ ਭੇਜਦੇ ਸੀ, ਉਹਨਾਂ ਨੂੰ ਤਬਾਹ ਕਰ ਦਿੱਤਾ। ਤੇ ਉਸੇ 'ਚ ਅਸੀਂ ਅੱਜ ਸਾਰੇ ਦੇਸ਼ ਦੇ ਅੰਦਰ ਇਹ ਤਿਰੰਗਾ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ, ਜੋ ਕਿ ਭਾਰਤ ਦੇ ਸਾਡੇ ਫੌਜੀ ਵੀਰ ਨੇ, ਪੂਰਾ ਉਹਨਾਂ ਨੇ ਮਾਣ ਸਤਿਕਾਰ ਬਰਕਰਾਰ ਰੱਖਿਆ ਤੇ ਦੁਨੀਆ ਦੇ ਵਿੱਚ ਜਿਹੜਾ ਸਾਡਾ ਭਾਰਤ ਦਾ ਤਿਰੰਗਾ ਝੰਡਾ ਗਾ, ਉਹਨੂੰ ਬੁਲੰਦ ਕੀਤਾ ਤੇ ਸਾਰੀ ਦੁਨੀਆ ਦੇ ਵਿੱਚ ਇਹ ਮੈਸੇਜ ਗਿਆ ਵੀ ਹਿੰਦੁਸਤਾਨ ਦੇ ਵੱਲ ਜੇ ਕੋਈ ਅੱਖ ਵੀ ਚੱਕ ਕੇ ਦੇਖੂਗਾ ਤਾਂ ਉਹ ਬਹੁਤੇ ਦਿਨ ਆਪਦੇ ਘਰ ਚੈਨ ਨਾਲ ਨਹੀਂ ਬੈਠ ਸਕਦਾ। ਤੇ ਭਾਰਤ ਇੱਕ ਵੱਡੀ ਸ਼ਕਤੀ ਬਣ ਚੁੱਕਿਆ ਤੇ ਦੁਨੀਆ 'ਚ ਜਿਹੜੇ ਇਹੋ ਜਿਹੇ ਕਿਤੇ ਵੀ ਉਗਰਵਾਦੀ ਬੈਠੇ ਨੇ, ਉਹ ਥਰ-ਥਰ ਕੰਬਦੇ ਨੇ ਤੇ ਉਹਨਾਂ ਦਾ ਆਉਣ ਵਾਲੇ ਸਮੇਂ 'ਚ ਵੀ ਜੇ ਕਦੇ ਕੋਈ ਇਹੋ ਜਿਹੀ ਕੋਸ਼ਿਸ਼ ਹੋਊਗੀ, ਮੂੰਹ ਤੋੜ ਜਵਾਬ ਦਿੱਤਾ ਜਾਊ।
ਜਿਹੜੀ ਤਿਰੰਗਾ ਯਾਤਰਾ ਸੰਗਰੂਰ ਦੇ ਵਿੱਚ ਕੱਢੀ ਜਾਵੇਗੀ, ਕਿੱਥੇ ਤੋਂ ਲੈ ਕੇ ਕਿੱਥੇ ਤੱਕ ਉਹਨੂੰ ਸਮਾਪਤ ਕੀਤਾ ਜਾਵੇਗਾ?
ਇਹ ਸਾਡੇ ਇੱਥੇ ਸ਼੍ਰੀ ਕਾਲੀ ਦੇਵੀ ਮਾਤਾ ਮੰਦਿਰ ਪਟਿਆਲਾ ਗੇਟ ਤੋਂ ਸਟਾਰਟ ਕਰਕੇ sangrur Dhuri gate bus stand ਦੇ ਨੇੜੇ ਬੱਤੀਆਂ ਨੇ, ਉੱਥੇ ਤੱਕ ਇਹ ਜਿਹੜੀ ਤਿਰੰਗਾ ਯਾਤਰਾ ਕੱਢੀ ਜਾਊਗੀ। ਤੇ ਹਜ਼ਾਰਾਂ ਦੀ ਗਿਣਤੀ 'ਚ ਅੱਜ ਜਿਹੜੇ ਸ਼ਹਿਰ ਨਿਵਾਸੀ, ਸਾਡੇ ਸੰਗਰੂਰ ਦੇ ਪਿੰਡਾਂ 'ਚ ਵੀ ਲੋਕ ਰਹਿੰਦੇ ਨੇ, ਦੇਸ਼ ਪ੍ਰੇਮੀ ਨੇ, ਸਾਰੀਆਂ ਸੰਸਥਾਵਾਂ ਦੇ ਲੋਕ ਇਕੱਠੇ ਹੋ ਕੇ ਅੱਜ ਉਹ ਫੌਜੀ ਜਵਾਨਾਂ ਦੀ ਲਈ ਅਸੀਂ ਇਹ ਤਿਰੰਗਾ ਯਾਤਰਾ ਕੱਢਣ ਜਾ ਰਹੇ ਹਾਂ।
ਸੰਗਰੂਰ ਤੋਂ ਇਲਾਵਾ ਜਿਹੜੀ ਤਿਰੰਗਾ ਯਾਤਰਾ ਪੰਜਾਬ ਦੇ ਹੋਰ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਕੱਢੀ ਜਾ ਰਹੀ ਹੈ?
ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ, ਸਾਰਿਆਂ ਦੇ ਅੰਦਰ ਇਹ ਤਿਰੰਗਾ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ, ਸਾਰੇ ਸ਼ਹਿਰਾਂ ਦੇ ਵਿੱਚ ਵੀ। ਸਾਡੇ ਅੱਜ ਇੱਥੇ ਸੰਗਰੂਰ ਜ਼ਿਲ੍ਹੇ ਦੀ ਇਹ ਪਹਿਲੀ ਜਿਹੜੀ ਤਿਰੰਗਾ ਯਾਤਰਾ ਸਟਾਰਟ ਹੋ ਰਹੀ ਆ। ਇਸ ਤੋਂ ਬਾਅਦ ਅਸੀਂ ਧੂਰੀ, ਭਵਾਨੀਗੜ੍ਹ, ਜਿੰਨੇ ਵੀ ਸਾਡੇ ਪਿੰਡਾਂ 'ਚ ਵੀ ਬਲਾਕ ਲੈਵਲ ਤੇ ਆ, ਅਸੀਂ ਇਹ ਤਿਰੰਗਾ ਯਾਤਰਾ ਕੱਢਾਂਗੇ।
missionsindoor ਨੂੰ ਲੈ ਕੇ ਜਿਹੜਾ ਕਿ ਜੋ ਕਾਮਯਾਬ ਹੋਇਆ, ਉਸ ਚੀਜ਼ ਨੂੰ ਲੈ ਕੇ ਅੱਜ ਇਹ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਮਾਂ ਕਾਲੀ ਦੇ ਮੰਦਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਤਿਰੰਗਾ ਯਾਤਰਾ ਹੈ, ਜਿਸ ਦੇ ਵਿੱਚ ਕਿ ਸਾਡੇ ਸ਼੍ਰੀ ਅਰਵਿੰਦ ਖੰਨਾ ਜੀ ਵੀ ਨਾਲ ਸ਼ਾਮਿਲ ਹੋਣਗੇ। ਉਹਨਾਂ ਦੀ ਅਗਵਾਈ ਦੇ ਵਿੱਚ ਇਹ ਯਾਤਰਾ ਰਖਵਾਈ ਗਈ ਹੈ ਔਰ ਇਹ ਪੂਰੀ ਭਾਰਤੀ ਸੈਨਾ ਨੂੰ ਸਨਮਾਨ ਕਰਨ ਵਾਸਤੇ ਉਹਨਾਂ ਨੂੰ ਸਨਮਾਨਿਤ ਕੀਤੀ ਜਾ ਰਹੀ ਹੈ। ਕਿ ਅੱਛਾ ਜਿਹੜਾ ਹੈ ਕਿ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਠੀਕ ਨਹੀਂ ਹੈ। ਸਿੰਦੂਰ ਜਿਹੜਾ ਕਿ ਇਹ ਮਿਸ਼ਨ ਸ਼ੁਰੂ ਕੀਤਾ ਸੀ ਔਰ ਬਹੁਤ ਹੀ ਕਾਮਯਾਬੀ ਨਾਲ ਸਾਹਮਣੇ ਵੀ ਆਇਆ ਔਰ ਆਪਾਂ ਨੂੰ ਪਤਾ ਵੀ ਲੱਗ ਰਿਹਾ। ਇਸੀ ਉਹਦੇ ਖੁਸ਼ੀ ਦੇ ਵਿੱਚ ਕਿ ਹਰ ਜਗ੍ਹਾ ਦੇ ਵਿੱਚ, ਹਰ ਸਿਟੀ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ।